ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਮੈਂ ਆਪਣੀ ਜਗ੍ਹਾ ਤੇ ਰਾਜੀ ਖੁਸ਼ੀ ਹਾਂ ਤੇ ਉਮੀਦ ਕਰਦਾ ਹਾਂ ਕਿ ਤੁਸੀਂ ਆਪੋ ਆਪਣੀ ਜਗ੍ਹਾ ਤੇ ਰਾਜੀ ਖੁਸ਼ੀ ਹੋਵੋਗੇ। ਦੋਸਤੋ, ਅੱਜ ਦੀ ਕਹਾਣੀ ਬੜੀ ਛੋਟੀ ਜਿਹੀ ਆ ਪਰ ਬੜੀ ਦਿਲਚਸਪ ਆ। ਇੱਕ ਵਾਰੀ ਇੱਕ ਜੰਗਲ ਦੇ ਵਿੱਚ ਦਰਖਤ ਹੁੰਦਾ, ਉਹਦੇ ਤੇ ਇੱਕ ਪੰਛੀ ਰਹਿੰਦਾ ਹੁੰਦਾ। ਉਹ ਪੰਛੀ ਕੋਈ ਆਮ ਪੰਛੀ ਨਹੀਂ ਹੁੰਦਾ। ਉਹ ਜਦੋਂ ਬਿੱਠ ਕਰਦਾ ਨਾ, ਉਹਦੀ ਬਿੱਠ ਥੋੜ੍ਹੇ ਟਾਈਮ ਬਾਅਦ ਸੋਨੇ ਦੀ ਬਣ ਜਾਂਦੀ ਆ। ਤੇ ਉਸੇ ਜੰਗਲ ਦੇ ਵਿੱਚ ਇੱਕ ਸ਼ਿਕਾਰੀ ਲੰਘਿਆ ਜਾ ਰਿਹਾ ਹੁੰਦਾ। ਜਦੋਂ ਉਹ ਉਸ ਦਰਖਤ ਦੇ ਥੱਲੇ ਦੀ ਲੰਘਦਾ ਤਾਂ ਤਾਹਾਂ ਤੋਂ ਉਹ ਪੰਛੀ ਬਿੱਠ ਕਰ ਦਿੰਦਾ। ਉਹ ਸ਼ਿਕਾਰੀ ਦੀ ਨਿਗਾਹ ਬਿੱਠ ਤੇ ਪੈਂਦੀ ਆ, ਦੇਖਦੇ ਦੇਖਦੇ ਹੀ ਉਹ ਬਿੱਠ ਸੋਨੇ ਦੀ ਬਣ ਜਾਂਦੀ ਆ। ਸ਼ਿਕਾਰੀ ਉਸ ਬਿੱਠ ਨੂੰ ਚੱਕ ਲੈਂਦਾ, ਚੱਕ ਕੇ ਦੂਜੇ ਦਰਖਤ ਦੇ ਓਹਲੇ ਲੁਕ ਜਾਂਦਾ ਤੇ ਫਿਰ ਇੰਤਜ਼ਾਰ ਕਰਨ ਲੱਗਦਾ ਵੀ ਉਹ ਪੰਛੀ ਹੁਣ ਦੁਬਾਰਾ ਬਿੱਠ ਕਰੂਗਾ, ਉਹ ਵੀ ਸੋਨੇ ਦੀ ਬਣ ਜੂ ਤੇ ਮੈਂ ਉਹ ਵੀ ਚੱਕ ਲੂੰ। ਫਿਰ ਉਹਦੇ ਦਿਮਾਗ 'ਚ ਆਉਂਦਾ ਵੀ ਇੰਜ ਬਿੱਠਾਂ ਇਕੱਠੀਆਂ ਕਰਨ ਨਾਲੋਂ ਕਿਉਂ ਨਾ ਮੈਂ ਇਸ ਪੰਛੀ ਨੂੰ ਆਪਦੇ ਜਾਲ ਦੇ ਵਿੱਚ ਹੀ ਫਸਾ ਲੈਂਦਾ। ਉਹ ਆਪਦਾ ਜਾਲ ਉਸ ਦਰਖਤ ਦੇ ਥੱਲੇ ਲਾ ਦਿੰਦਾ ਤੇ ਆਪ ਦੂਜੇ ਤੀਜੇ ਦਰਖਤ ਦੇ ਓਹਲੇ ਜਾ ਕੇ ਲੁਕ ਜਾਂਦਾ। ਥੋੜ੍ਹਾ ਟਾਈਮ ਗੁਜ਼ਰਦਾ, ਉਹ ਪੰਛੀ ਤਾਹਾਂ ਤੋਂ ਉੱਡ ਕੇ ਥੱਲੇ ਆਉਂਦਾ। ਜਦੋਂ ਉਹ ਪੰਛੀ ਥੱਲੇ ਆਉਂਦਾ ਤਾਂ ਉਹ ਸ਼ਿਕਾਰੀ ਦੇ ਜਾਲ ਦੇ ਵਿੱਚ ਫਸ ਜਾਂਦਾ। ਸ਼ਿਕਾਰੀ ਬੜਾ ਖੁਸ਼ ਹੁੰਦਾ। ਸ਼ਿਕਾਰੀ ਕਹਿੰਦਾ, ਹੁਣ ਬਣੀ ਗੱਲ, ਹੁਣ ਤਾਂ ਮੈਂ ਬਹੁਤ ਅਮੀਰ ਹੋ ਜੂ। ਸ਼ਿਕਾਰੀ ਉਸ ਪੰਛੀ ਨੂੰ ਆਪਦੇ ਪਿੰਜਰੇ ਦੇ ਵਿੱਚ ਕੈਦ ਕਰਦਾ ਤੇ ਪਿੰਜਰਾ ਲੈ ਕੇ ਆਪਦੇ ਘਰ ਵੱਲ ਨੂੰ ਤੁਰਿਆ ਜਾਂਦਾ। ਰਸਤੇ 'ਚ ਜਾਂਦੇ ਜਾਂਦੇ ਦੇ ਉਹਦੇ ਦਿਮਾਗ 'ਚ ਆਉਂਦਾ ਬਈ ਜੇ ਮੈਂ ਇਸ ਪੰਛੀ ਨੂੰ ਆਪਣੇ ਘਰ ਲੈ ਗਿਆ ਤਾਂ ਲੋਕਾਂ ਨੇ ਰਾਜੇ ਨੂੰ ਦੱਸ ਦੇਣਾ ਤੇ ਰਾਜੇ ਨੇ ਮੈਨੂੰ ਸਜ਼ਾ ਦੇਣੀ ਹੈ, ਨਾਲੇ ਮੇਰੇ ਤੋਂ ਇਹ ਪੰਛੀ ਖੋਹ ਲੈਣਾ। ਕਿਉਂ ਨਾ ਮੈਂ ਰਾਜੇ ਨੂੰ ਆਪਣੇ ਆਪ ਹੀ ਦੱਸ ਦਿਆਂ, ਜਾਂ ਕਿਉਂ ਨਾ ਮੈਂ ਇਸ ਪੰਛੀ ਨੂੰ ਦੇ ਹੀ ਰਾਜੇ ਨੂੰ ਦਿੰਨਾ ਤੇ ਰਾਜਾ ਮੈਨੂੰ ਇਹਦੇ ਬਦਲੇ ਬਹੁਤ ਵੱਡਾ ਇਨਾਮ ਦਊਗਾ। ਇਹ ਸੋਚ ਕੇ ਉਹ ਸਿੱਧਾ ਆਪਦੇ ਘਰ ਜਾਣ ਦੀ ਬਜਾਏ ਰਾਜੇ ਦੇ ਦਰਬਾਰ ਚਲਿਆ ਜਾਂਦਾ। ਉੱਥੇ ਜਾ ਕੇ ਰਾਜੇ ਨੂੰ ਇਹ ਪੰਛੀ ਦਿਖਾਉਂਦਾ ਤੇ ਦੱਸਦਾ ਵੀ ਇਹ ਪੰਛੀ ਕੋਈ ਆਮ ਨਹੀਂ, ਇਹ ਪੰਛੀ ਬੜਾ ਖਾਸ ਆ, ਇਹ ਬਿੱਠ ਕਰਦਾ ਤੇ ਇਹਦੀ ਬਿੱਠ ਸੋਨੇ ਦੀ ਬਣ ਜਾਂਦੀ ਹੈ। ਪਹਿਲਾਂ ਤਾਂ ਰਾਜਾ ਬੜਾ ਹੁੰਦਾ ਖੁਸ਼, ਪਰ ਉਸੇ ਟਾਈਮ ਰਾਜੇ ਦਾ ਮੰਤਰੀ ਰਾਜੇ ਨੂੰ ਕਹਿੰਦਾ ਵੀ ਰਾਜਾ ਸਾਹਿਬ, ਕੀ ਤੁਸੀਂ ਬੇਫਜ਼ੂਲ ਦੀਆਂ ਗੱਲਾਂ ਦੇ ਵਿੱਚ ਆਈ ਜਾਂਦੇ ਹੋ? ਤੁਸੀਂ ਸੋਚ ਕੇ ਦੇਖੋ, ਕੋਈ ਅਜਿਹਾ ਪੰਛੀ ਹੋ ਸਕਦਾ ਜਿਹੜਾ ਸੋਨੇ ਦੀਆਂ ਬਿੱਠਾਂ ਕਰਦਾ ਹੋਵੇ? ਐਵੇਂ ਤੁਹਾਨੂੰ ਬੇਵਕੂਫ ਬਣਾ ਰਿਹਾ। ਤਾਂ ਰਾਜਾ ਆਪਦੇ ਮੰਤਰੀ ਦੇ ਮਗਰ ਲੱਗ ਜਾਂਦਾ। ਉਹ ਕਹਿੰਦਾ, ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਤੇ ਤੂੰ ਨਾਲੇ ਇਸ ਪੰਛੀ ਨੂੰ ਪਿੰਜਰੇ ਦੇ ਵਿੱਚ ਕਿਉਂ ਤਾੜਿਆ? ਤੇ ਰਾਜਾ ਆਪਦੇ ਮੰਤਰੀਆਂ ਨੂੰ ਉਸ ਪਿੰਜਰੇ ਦੇ ਵਿੱਚੋਂ ਪੰਛੀ ਨੂੰ ਆਜ਼ਾਦ ਕਰਨ ਦਾ ਹੁਕਮ ਦੇ ਦਿੰਦਾ। ਤੇ ਜਦੋਂ ਹੀ ਉਹਦੇ ਮੰਤਰੀ ਉਸ ਪਿੰਜਰੇ ਨੂੰ ਖੋਲ੍ਹਦੇ ਆ ਤੇ ਉਹ ਜਿਹੜਾ ਪੰਛੀ ਹੁੰਦਾ, ਉਹ ਜਦੋਂ ਪਿੰਜਰੇ ਚੋਂ ਬਾਹਰ ਆ ਕੇ ਉੱਡਣ ਲੱਗਦਾ ਤਾਂ ਬਿੱਠ ਕਰ ਦਿੰਦਾ ਤੇ ਦੇਖਦੇ ਦੇਖਦੇ ਉਹਦੀ ਬਿੱਠ ਸੋਨੇ 'ਚ ਬਦਲ ਜਾਂਦੀ ਆ। ਇਹ ਦੇਖ ਕੇ ਉੱਥੇ ਸਾਰੇ ਮੰਤਰੀ ਸੰਤਰੀ ਸਾਰੇ ਹੈਰਾਨ ਹੋ ਜਾਂਦੇ। ਰਾਜਾ ਆਪਦੇ ਆਪ ਨੂੰ ਬੜਾ ਕੋਸਣ ਜੇ ਲੱਗਦਾ ਵੀ ਇਹ ਕੀ ਹੋ ਗਿਆ। ਤੇ ਉਹ ਪੰਛੀ ਉੜਦਾ ਉੜਦਾ ਫਿਰ ਇੱਕ ਗੱਲ ਕਹਿ ਕੇ ਜਾਂਦਾ ਉਹਨਾਂ ਨੂੰ ਜਿਹੜੀ ਬੜੇ ਕੰਮ ਦੀ ਆ। ਪੰਛੀ ਕਹਿੰਦਾ ਵੀ ਪਹਿਲਾਂ ਤਾਂ ਸੀਗਾ ਮੂਰਖ ਮੈਂ, ਜਿਹੜਾ ਇਸ ਸ਼ਿਕਾਰੀ ਦੇ ਜਾਲ 'ਚ ਫਸ ਗਿਆ, ਤੇ ਮੇਰੇ ਤੋਂ ਵੱਡਾ ਮੂਰਖ ਹੈਗਾ ਸ਼ਿਕਾਰੀ, ਜਿਹੜਾ ਰਾਜੇ ਦੇ ਡਰ ਕਰਕੇ ਮੈਨੂੰ ਰਾਜੇ ਨੂੰ ਦੇ ਗਿਆ, ਤੇ ਉਹ ਤੋਂ ਵੱਡਾ ਮੂਰਖ ਬਣ ਗਿਆ ਰਾਜਾ, ਜਿਹੜਾ ਆਪਦੇ ਮੰਤਰੀ ਦੇ ਪਿੱਛੇ ਲੱਗ ਕੇ ਮੈਨੂੰ ਜਿਹਨੇ ਆਜ਼ਾਦ ਕਰਾਤਾ। ਨਾਲ ਹੀ ਕਹਿੰਦਾ, ਤੁਸੀਂ ਸਾਰੇ ਬੇਵਕੂਫ ਹੋ ਜਿਹੜੇ ਇੱਕ ਦੂਜੇ ਦੇ ਪਿੱਛੇ ਲੱਗ ਕੇ ਹੀ ਆਪਦੇ ਫੈਸਲੇ ਬਦਲੀ ਜਾਂਦੇ ਹੋ, ਆਪਦੇ ਕੀਤੇ ਹੋਏ ਫੈਸਲਿਆਂ ਤੇ ਤੁਹਾਨੂੰ ਵਿਸ਼ਵਾਸ ਹੀ ਨਹੀਂ, ਯਕੀਨ ਹੀ ਨਹੀਂ। ਇਹ ਕਹਿ ਕੇ ਉਹ ਪੰਛੀ ਉੱਥੋਂ ਉੱਡ ਜਾਂਦਾ। ਦੋਸਤੋ, ਇਹ ਕਹਾਣੀ ਤਾਂ ਹੋ ਜਾਂਦੀ ਹੈ ਇੱਥੇ ਖਤਮ, ਪਰ ਆਪਣੇ ਵਿੱਚੋਂ ਬਹੁਤ ਸਾਰੇ ਲੋਕ ਆ ਜਿਹੜੇ ਆਪਦੇ ਕੀਤੇ ਫੈਸਲਿਆਂ ਤੇ ਖਰੇ ਨਹੀਂ ਉਤਰਦੇ, ਜਾਂ ਇਹ ਕਹਿ ਸਕਦੇ ਆ ਕਿ ਉਹ ਦੂਜਿਆਂ ਦੇ ਮਗਰ ਲੱਗ ਕੇ ਆਪਣੇ ਫੈਸਲੇ ਮਿੰਟਾਂ ਸਕਿੰਟਾਂ 'ਚ ਹੀ ਬਦਲ ਦਿੰਦੇ ਨੇ। ਇਸ ਕਹਾਣੀ ਦਾ ਸਾਰ ਵੀ ਇਹੀ ਆ ਕਿ ਕਦੇ ਵੀ ਬਿਨਾਂ ਸੋਚੇ ਸਮਝੇ ਜਾਂ ਕਿਸੇ ਦੀ ਬੇਫਜ਼ੂਲੀ ਸਲਾਹ ਦੇ ਮਗਰ ਲੱਗ ਕੇ ਆਪਣਾ ਕੋਈ ਫੈਸਲਾ ਨਹੀਂ ਕਰਨਾ ਚਾਹੀਦਾ ਜਾਂ ਆਪਣਾ ਕੀਤਾ ਹੋਇਆ ਫੈਸਲਾ ਬਦਲਣਾ ਨਹੀਂ ਚਾਹੀਦਾ। ਸਾਨੂੰ ਫੈਸਲੇ ਕਰਨ ਤੋਂ ਪਹਿਲਾਂ ਉਹਦੇ ਬਾਰੇ ਚੰਗੀ ਤਰ੍ਹਾਂ ਨਾਲ ਵਿਚਾਰ ਕਰ ਲੈਣਾ ਚਾਹੀਦਾ, ਸੋਚ ਲੈਣਾ ਚਾਹੀਦਾ, ਤੇ ਜਦੋਂ ਇੱਕ ਵਾਰ ਫੈਸਲਾ ਕਰ ਲਿਆ ਫਿਰ ਪਿੱਛੇ ਨਹੀਂ ਹਟਣਾ ਚਾਹੀਦਾ, ਫਿਰ ਉਹਦੇ ਤੇ ਲਗਾਤਾਰ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਇਸ ਤਰ੍ਹਾਂ ਕਰਾਂਗੇ ਫੇਰ ਹੀ ਆਪਦੇ ਟੀਚੇ ਤੇ ਪਹੁੰਚਾਂਗੇ ਤੇ ਫੇਰ ਹੀ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਵਾਂਗੇ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ, ਤਾਂ ਜੋ ਤੁਹਾਨੂੰ ਰੋਜ਼ ਸਵੇਰੇ ਮੋਟੀਵੇਟ ਕਰਨ ਦੇ ਲਈ ਵਧੀਆ ਵਧੀਆ ਕਹਾਣੀਆਂ ਤੁਹਾਨੂੰ ਸੁਣਨ ਦੇ ਲਈ ਮਿਲ ਜਾਇਆ ਕਰਨ। ਤੇ ਹੁਣ ਗਲਤੀ ਭੁੱਲ ਚੁੱਕ ਮਾਫੀ, ਮੈਨੂੰ ਦਿਓ ਇਜਾਜ਼ਤ। ਅੱਗੇ ਮਿਲਾਂਗੇ ਕਿਸੇ ਨਵੀਂ ਕਹਾਣੀ, ਨਵੇਂ ਟੌਪਿਕ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।